ਵੀ ਇੱਥੇ ਪੜ੍ਹਾ ਰਹੇ ਨੇ, ਬਹੁਤ ਬੱਚਿਆਂ ਨੂੰ ਅੱਛੀ ਤਰ੍ਹਾਂ ਪੜ੍ਹਾ ਰਹੇ, ਕਿਉਂਕਿ ਸਾਡੇ ਬੱਚੇ ਵੀ ਇੱਥੇ ਪੜ੍ਹਦੇ ਆ।
ਜੀ। ਜੀ।
ਤੇ ਬਾਕੀ ਸਕੂਲ ਦੇ ਸਟਾਫ ਦਾ ਜਾਂ ਪ੍ਰਿੰਸੀਪਲ ਸਾਹਿਬ ਦਾ ਜਿਹੜਾ ਸੁਭਾਅ ਆ, ਬਹੁਤ ਵਧੀਆ ਆ, ਆਏ ਗਏ ਨੂੰ ਵਧੀਆ ਡੀਲ ਕਰਦੇ ਆ।
ਤੇ ਬਾਬਾ ਜੀ, ਜਿੱਦਾਂ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਵੀ ਜੋੜਿਆ ਜਾਂਦਾ, ਉਹਦੇ ਬਾਰੇ ਕਹੋਗੇ? ਅੱਜ ਜਿਵੇਂ ਉਹਨਾਂ ਨੇ ਕੁਛ ਦ੍ਰਿਸ਼ ਵੀ ਪੇਸ਼ ਕੀਤੇ।
ਹਾਂਜੀ, ਦੇਖੋ, ਵੱਡੀ ਗੱਲ ਇਹ ਆ ਵੀ ਛੋਟੇ ਛੋਟੇ ਬੱਚਿਆਂ ਨੂੰ ਜਿਸ ਤਰ੍ਹਾਂ ਇੱਥੇ ਗੱਤਕਾ ਸਿਖਾਉਂਦੇ ਆ, ਕੀਰਤਨ ਸਿਖਾਉਂਦੇ ਆ ਤੇ ਅੰਦਰ ਸਵਿੰਗ ਵੀ ਸਿਖਾਉਂਦੇ ਆ।
ਜੀ। ਜੀ।
ਮਤਲਬ ਹਰ ਤਰ੍ਹਾਂ ਦਾ, ਇਹ ਨਹੀਂ ਵੀ ਨਿਰੀ ਪੜ੍ਹਾਈ ਆ, ਹਰ ਤਰ੍ਹਾਂ ਦੀ ਸਿੱਖਿਆ ਸਹੂਲਤ ਦੇ ਰਹੇ ਆ ਤਾਂ ਕਿ ਬੱਚੇ ਨੂੰ ਗੁਰਬਾਣੀ ਦੇ ਨਾਲ ਉੱਠਣ ਬੈਠਣ, ਹਰ ਤਰ੍ਹਾਂ ਬੱਚਾ ਐਕਟਿਵ ਹੋਵੇ।
ਜੀ।
ਦੇਖੋ, ਹੁਣ ਬੱਚੇ ਬੱਚੇ ਨਰਸਰੀ ਦੇ ਬੱਚੇ, ਛੋਟੇ ਛੋਟੇ ਬੱਚੇ, ਜਿਸ ਤਰ੍ਹਾਂ ਅੱਜ ਨਹੀਂ ਜਿਸ ਤਰ੍ਹਾਂ ਅੱਜ ਕਰਕੇ ਦਿਖਾਇਆ ਆ, ਤੇ ਮੈਂ ਕਹਿੰਦਾ ਵੀ ਬਹੁਤ ਬੱਚੇ, ਇੱਕ ਤਾਂ ਬੱਚੇ ਐਕਟਿਵ ਰਹਿੰਦੇ ਆ, ਸਰੀਰ ਵਧੀਆ ਰਹਿੰਦਾ ਆ, ਤੇ ਦੂਜਾ ਖੇਡਾਂ ਨਾਲ ਬੱਚੇ ਉਤਸ਼ਾਹਿਤ ਹੁੰਦੇ ਆ।
ਹਾਂਜੀ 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 ਬਹੁਤ ਵਧੀਆ ਪਰਫਾਰਮੈਂਸ ਦਿੱਤੀ ਆ।
ਸੋ ਬਹੁਤ ਵਧੀਆ, ਪ੍ਰਿੰਸੀਪਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਹਰਜੀਤ ਸਿੰਘ ਉਹਨਾਂ ਦਾ। ਪੜ੍ਹਾਈ ਦੇ ਖੇਤਰ ਦੇ ਵਿੱਚ, ਖੇਡਾਂ ਦੇ ਖੇਤਰ ਦੇ ਵਿੱਚ, ਗੁਰਬਾਣੀ ਪੱਧਰ ਦੇ ਗੁਰੂ ਗੋਬਿੰਦ ਸਿੰਘ ਸਕੂਲ ਦਾ ਨਾਮ ਜਿਹੜਾ ਆ ਉਹ ਉੱਚਾ ਕੀਤਾ ਹੈ ਨਹੀਂ, ਇਹਦਾ ਬਹੁਤ ਬਹੁਤ ਧੰਨਵਾਦ। ਕਰ ਲਓ, ਇਹ ਗੱਲ ਕਹਿਣਾ ਵੀ ਇੱਕ ਵਾਰੀ ਆ ਕੇ ਸਕੂਲੇ ਦੇਖੋ ਜ਼ਰੂਰ। ਕਾ ਖਾਲਸਾ।